ਤੈਨੂੰ ਕਿੰਨੇ ਵਾਰੀ ਕਿਹਾ ਰਾਤ ਨੂੰ ਝਾੜੂ ਨਹੀਂ ਮਾਰਦੇ ਹੁੰਦੇਗੇ, ਮਾੜਾ ਹੁੰਦਾ ਇਹ, ਘਰੇ ਬਰਕਤ ਨਹੀਂ ਪੈਂਦੀ ਹੁੰਦੀਗੀ। ਤੁਸੀਂ ਨਹੀਂ ਪਰ ਸੁਣਦੇ, ਬਾਰ-ਬਾਰ ਝਾੜੂ ਮਾਰਦੇ ਹੋਗੇ, ਅੱਗੇ ਤੋਂ ਝਾੜੂ ਨਾ ਮਾਰੀਂ। ਕੀ ਤੁਸੀਂ ਵੀ ਇਹ ਗੱਲਾਂ ਆਪਦੇ ਘਰਦਿਆਂ ਤੋਂ ਅਕਸਰ ਹੀ ਸੁਣਦੇ ਰਹਿੰਦੇ ਹੋ? ਅਸਲ ਦੇ ਵਿੱਚ ਅੱਜ ਇਹ ਇੱਕ ਵਹਿਮ ਬਣ ਚੁੱਕਿਆ, ਪਰ ਪੁਰਾਣੇ ਸਮੇਂ ਦੇ ਵਿੱਚ ਇਹ ਇੱਕ ਤਰਕ ਸੀਗਾ, ਇਹਦੇ ਪਿੱਛੇ ਕਾਰਨ ਸੀਗਾ ਕਿ ਰਾਤ ਨੂੰ ਝਾੜੂ ਕਿਉਂ ਨਹੀਂ ਸੀ ਮਾਰਦੇ। ਪੁਰਾਣੇ ਸਮੇਂ ਦੇ ਵਿੱਚ ਜਦੋਂ ਘਰ ਕੱਚੇ ਸੀ, ਵਿਹੜੇ ਕੱਚੇ ਸੀ ਤੇ ਘਰੇ ਸਿਰਫ ਦੀਵੇ ਦਾ ਜਾਂ ਲਾਲਟੈਨ ਦਾ ਹੀ ਚਾਨਣ ਹੁੰਦਾ ਸੀ। ਉਹਨਾਂ ਦਿਨਾਂ ਦੇ ਵਿੱਚ ਰਾਤ ਨੂੰ ਝਾੜੂ ਨਹੀਂ ਸੀ ਮਾਰਦੇ, ਕਿਉਂਕਿ ਕਈ ਵਾਰ ਕੀ ਹੁੰਦਾ ਸੀਗਾ, ਕੋਈ ਚੀਜ਼, ਕੋਈ ਕੀਮਤੀ ਚੀਜ਼ ਫਰਸ਼ ਦੇ ਉੱਪਰ ਜਾਂ ਘਰੇ ਡਿੱਗ ਜਾਂਦੀ ਸੀਗੀ ਤੇ ਜੇ ਰਾਤ ਨੂੰ ਝਾੜੂ ਮਾਰਦੇ ਸੀਗੇ ਤਾਂ ਉਹ ਕੀਮਤੀ ਚੀਜ਼ ਝਾੜੂ ਦੇ ਨਾਲ ਬਾਹਰ ਜਾ ਸਕਦੀ ਸੀਗੀ ਤੇ ਨੁਕਸਾਨ ਹੋ ਸਕਦਾ ਸੀਗਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਚਾਨਣ ਨਹੀਂ ਸੀ ਹੁੰਦਾ ਅੱਜ ਦੀ ਤਰ੍ਹਾਂ, ਜਿਵੇਂ ਅੱਜ ਸਾਡੇ ਕੋਲੇ ਲਾਈਟਸ ਨੇਗੀਆਂ, LED bulbs ਨੇਗੇ। ਪਰ ਉਹਨਾਂ ਦਿਨਾਂ ਦੇ ਵਿੱਚ ਸਿਰਫ ਲਾਲਟੈਨ ਤੇ ਦੀਵੇ ਦਾ ਹੀ ਚਾਨਣ ਹੁੰਦਾ ਸੀ, ਜਿਹਦੇ ਵਿੱਚ ਨਹੀਂ ਸੀ ਪਤਾ ਲੱਗਦਾ ਕਿ ਕੋਈ ਚੀਜ਼ ਕਿਤੇ ਡਿੱਗੇ ਤਾਂ ਨਹੀਂ ਹੋਈ। ਤਾਂ ਇਹ ਕਾਰਨ ਸੀਗਾ, ਇਹ ਲੌਜਿਕ ਸੀਗਾ ਕਿ ਕਿਉਂ ਰਾਤ ਨੂੰ ਝਾੜੂ ਘਰ ਦੇ ਜਾਂ ਸਿਆਣੇ ਕਹਿੰਦੇ ਹੁੰਦੇ ਸੀਗੇ ਕਿ ਨਾ ਮਾਰੋ। ਪਰ ਅੱਜ ਸਮੇਂ ਦੇ ਨਾਲ ਨਾਲ ਸਾਡੇ ਕੋਲ ਲਾਈਟਸ ਤਾਂ ਆ ਚੁੱਕੀਆਂ ਨੇਗੀਆਂ, ਪਰ ਉਹ ਤਰਕ ਜਿਹੜਾ ਉਹ ਲੌਜਿਕ ਸੀਗਾ, ਅੱਜ ਉਹ ਇੱਕ ਵਹਿਮ ਦਾ ਰੂਪ ਲੈ ਚੁੱਕਿਆ ਹੈਗਾ। ਤਾਂ ਇਹ ਮੇਨ ਕਾਰਨ ਹੈ ਕਿ ਕਿਉਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਝਾੜੂ ਨਹੀਂ ਸੀ ਮਾਰਿਆ ਜਾਂਦਾ, ਪਰ ਅੱਜ ਸਾਡੇ ਘਰ ਦੇ ਸਮੇਂ ਦੇ ਨਾਲ ਬਦਲੇ ਨਹੀਂਗੇ, ਸਾਡੇ ਬਜ਼ੁਰਗ ਜਿਹੜੇ ਨੇਗੇ ਉਹ ਸਮੇਂ ਦੇ ਨਾਲ ਬਦਲੇ ਨਹੀਂ ਤੇ ਅੱਜ ਵੀ ਉਹ ਅਕਸਰ ਹੀ ਕਹਿੰਦੇ ਨੇ ਕਿ ਨਾ, ਰਾਤ ਨੂੰ ਝਾੜੂ ਨਹੀਂ ਮਾਰਨਾ। ਉਮੀਦ ਆ ਤੁਸੀਂ ਆਪਦੇ ਘਰਦਿਆਂ ਨੂੰ ਇਹ ਗੱਲ ਸਮਝਾਓਗੇ ਕਿ ਇਹ ਕਾਰਨ ਸੀਗਾ ਤੇ ਹੁਣ ਸਮਾਂ ਲੰਘ ਚੁੱਕਿਆ ਹੈਗਾ, ਸਾਨੂੰ ਵੀ ਨਾਲ ਨਾਲ ਵਧਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹੈਗਾ ਕਿ ਇਸ ਵਹਿਮ ਦੇ ਪਿੱਛੇ ਕੋਈ ਹੋਰ ਵੀ ਕਾਰਨ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਊਂਗਾ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਇਹ ਤੁਹਾਡਾ ਜੋ ਦੱਸਿਆ ਹੋਇਆ ਕਾਰਨ ਹੈ ਉਹ ਵੀ ਨਾਲ ਇਹਦੇ ਵਿੱਚ ਐਡ ਕਰਕੇ ਨਵੀਂ ਵੀਡੀਓ ਬਣਾਉਂਗਾ। ਉਦੋਂ ਤੱਕ ਦੇ ਲਈ ਰੱਬ ਰਾਖਾ, ਚੜ੍ਹਦੀ ਕਲਾ ਵਿੱਚ ਰਹੋ। ਸਤਿ ਸ਼੍ਰੀ ਅਕਾਲ।